ਨਾ ਹੋਵੇ ਤੂੰ ਕਹਾ ਬਦਲਣਾ ਨਾ ਬਾਬਾ, ਇੱਕ 25 ਦੇ ਹੋ ਗਿਆ ਓਏ, ਪਰ ਰੱਖ ਲੈ, ਇੱਥੇ ਰੱਖ। ਤੇਰੀ ਭੈਣ ਹੋਈ ਹੈ ਮੈਂ ਹੋ ਕਰ ਭੈਣ ਦਾ ਜਰਾ ਵੀ ਮਾਜਨ ਗਲਦਾ ਇੱਕ 25 ਲਾਦਾ ਹੁਣ।
ਕੀ ਕਰਦਾ?
ਭੈਣ ਦਾ ਯਾਰ ਮੈਂ ਕੁੱਤੀ ਮੋਕੀ ਜਾਂਦਾ ਗਾ, ਹੋਰ ਕੀ ਹੈਗਾ?
ਕਦਰੀ ਕਰੀ ਆ ਓਏ, ਕਦਰੀ ਕਰੀ ਆ ਬਾਪੂ, ਹੋਰ ਦੱਸ ਹੁਣ ਕੀ ਹੈ?
ਬੁੱਕਾ ਗੁੱਸਾ ਆ ਗਿਆ ਹੁਣ ਭੈਣ ਦਾ ਯਾਰ, ਹੋਰ ਬਗਈ ਮਰ ਜਾਂਦਾ ਯਾਰ।
ਓ ਮਿੱਠੂ, ਮੇਰੀ ਗੱਲ ਸੁਣ। ਮਾਰ
ਬਸ ਠੀਕ ਆ, ਮੈਂ ਇੱਕ ਬਾਰ ਬੰਦੀ ਨਾ ਯਾਰ।
ਥੋੜਾ ਤੂੰ ਸਾਜੂ
ਓਏ ਇਹ ਬੰਦਾ ਤਾਂ ਹੀ ਤਾਂ
ਭੈਣ ਦਾ ਜਰਾ ਸਰਦਾਰ ਬੰਦਾ ਨਾ ਭੈਣ ਜਦ ਮੇਰੀ ਗੱਲ ਇੱਕ ਵੀ ਕਹੀ ਕਹੀ ਕਿ ਭੈਣ ਦੀ ਲੋੜਾ ਤਾਂ ਮੇਰੇ ਸਾਹ ਸਾਰੇ ਇਕੱਠੇ ਹੋਏ ਕਮਾਏ ਕੋਲ ਦੇ।
ਗੁੱਸਾ ਕਰ ਗੱਲ ਹੁਣ ਮੇਰੀ ਗੱਲ ਸੁਣ ਮਿੱਠੂ, ਇੱਕ ਹੁਣ ਆਪਾਂ ਦਿਮਾਗ
ਸਾਡੇ ਮੈਨੂੰ 20 ਲਾ ਦੀ ਆ ਫੜ।
ਹਾਂ।
ਨਾ ਹੋਵੇ ਤੂੰ ਕਹਾ ਬਦਲਣਾ ਨਾ ਬਾਬਾ, ਇੱਕ 25 ਦੇ ਹੋ ਗਿਆ ਓਏ, ਪਰ ਰੱਖ ਲੈ, ਇੱਥੇ ਰੱਖ। ਤੇਰੀ ਭੈਣ ਹੋਈ ਹੈ ਮੈਂ ਹੋ ਕਰ ਭੈਣ ਦਾ ਜਰਾ ਵੀ ਮਾਜਨ ਗਲਦਾ ਇੱਕ 25 ਲਾਦਾ ਹੁਣ।
ਆਹ ਮਰ ਗਿਆ, ਪਤਾ ਹੀ ਲੱਗਾ।
ਜਿਹਨੇ ਸਾਨੂੰ ਮਗਰੋਂ ਫਰਾਈ ਦੀ ਰੱਖ ਲੈ। ਨਾ ਨਾ, ਹੁਣ ਗਾਹਾਂ ਨੀ ਪੈਸਾ ਪਾਉਣਾ ਕੋਈ ਵੀ, ਗਾਹਾਂ ਪੈਸਾ ਕੋਈ ਨਹੀਂ ਪਾਉਣਾ ਜਿਹਨੂੰ ਗਾਹਾਂ
ਪਾ ਲਾ ਓਏ, ਪਾ ਲਾ।
ਨਹੀਂ।
ਦੇਖ ਲੈ ਹਜੇ ਤੂੰ।
ਕੀ ਦੇਖਾਂ ਮੈਂ ਤਾਂ ਦੇਖੀ ਜਾਂਦਾ।
ਨਾ ਨਾ, ਤੂੰ ਉਹਨੂੰ ਕਹਿੰਦਾ ਕੀ ਸੀ? 40।
ਨਾ ਹੁਣ ਗਾਹਾਂ ਕਹੇ ਨਾ ਕਹੇ ਯਾਰ।
ਯਾਰ 90 ਦੇ ਤੁਰੇ ਅਸੀਂ
1.42 ਦੀਆਂ ਕਹਿ
ਅਸੀਂ 90 ਤੁਰੇ ਆਂ।
35,000 ਪਾਤਾ ਥੋੜਾ।
ਹਾਂ ਭਾਈ, ਹਾਂ ਠੀਕ ਆ।
ਇਹ ਮੰਗਿਆ ਤਾਂ ਮੌਤ ਨਹੀਂ ਮਿਲਦੀ ਹੈਗੀ, ਇੱਕੋ ਗੱਲ ਤੇ ਨਾ ਨਾ ਅੜ ਕੇ ਖਲੋ।
1.5 ਲੱਖ ਮੰਗੇ ਆ ਭਲਾ, 1.5 ਲੱਖ ਦਾ।
ਚੱਲ ਤੂੰ ਜਾ ਮੈਂ ਮੰਗ ਯਾਰ, ਤੂੰ ਬੱਕਰੇ ਦੇਣੇ ਕਾ ਮੇਰੇ ਯਾਰ?
ਫੇਰ ਆ ਤਾਂ ਦੇਣੀਆਂ ਨੇ, ਦੇਣੀਆਂ ਨੇ।
ਦੇਣੇ ਨੇ ਬੱਕਰੇ ਤੂੰ। ਮੈਂ ਇੱਕ ਇੱਕ 25 ਦੇ ਬੱਕਰੇ ਦੇਣੀਆਂ ਨੇ ਯਾਰ। ਨਾ ਨਾ, ਇੱਕ ਦੀ ਨਹੀਂ।
ਚੱਲ ਕਹਿਤਾ ਕਹਿਤਾ ਯਾਰ, ਕਹਿਤਾ ਲੜਨਾ ਇੰਨੇ ਬੰਦੇ
ਜਿਵੇਂ ਕਹਾ ਜਾਂ ਜਿਵੇਂ ਕਹਾ ਦਿੱਤਾ ਆ। ਇੱਕ ਤਾਂ ਜਿਵੇਂ ਬਾਹਰ ਬੰਦੇ ਪੈਸੇ ਪਾਉਣੇ ਨੇ, ਉਹ ਕਹਿੰਦੇ ਜੇ ਇੱਥੇ ਇੱਕ ਬੱਕਰਾ ਲੈ ਲੈ, ਉਹਨੇ ਬੱਕਰੇ ਲੈ ਜੀ ਦੇਖ ਲਈਆਂ। ਚਾਹੇ ਉਹਦੀ ਮਰਜ਼ੀ ਆ ਕੋਈ ਵੀ।
ਤਾਂ ਮਾੜੀ ਮੋਟੀ ਕੱਢ
ਕੀ ਨੇ
ਗੁੰਜਾਇਸ਼ ਕੱਢ ਲਾ, ਮਾੜੀ ਮੋਟੀ ਕੱਢ ਲਾ,
ਕੀ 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 ਕੱਢ ਲੱਗ ਗਿਆ ਇਹ?
ਮਾੜੀ ਮੋਟੀ ਕੱਢ ਜਾ ਤੂੰ ਵੇੜ ਪਰੇ ਕੱਢ ਦੇ ਮਾੜੀ।
ਲਿਖਾਈ ਸਾਂਝੀ ਕਰ ਉਹਨੂੰ, ਲਿਖਾਈ ਸਾਂਝੀ ਕਰ ਉਹਨੂੰ।
ਲਿਖਾਈ ਤਾਂ ਕੋਈ ਕਾਲਾ ਮਾੜੀ ਚੱਲ।
ਬਸ ਲਿਖਾਈ ਸਾਂਝੀ ਹੋ ਜੂ।
ਉਹ ਕਾਲਾ ਮਾੜੀ ਮੋਟੀ ਕੀ ਫਾਹਾ ਜੂ, ਮਾੜੇ ਮੋਟਾ ਕੀ ਹੋ ਜਾਊਗਾ?
ਲਗਾਈ
ਜਾਏਗਾ ਲਿਖਾਈ ਸਾਡੀ ਆ ਓਏ, ਰੱਖ ਲਿਖਾਈ ਸਾਡੀ ਆ।
ਲਗਾਈ ਰੁਕਈ ਜਾਣੀ।
ਹੋਰ ਕੀ ਫੇਰੇ ਹੋ ਗਏ ਭੈਣ ਦਾ ਯਾਰ, ਤੂੰ ਗਾਂ ਲੈ ਕੇ ਕਿਹੜਾ ਜਾਂਦਾ ਭੈਣ ਦਾ ਖਾਣ ਕਿਸੇ ਦਾ ਲੋੜ ਹੀ ਨਹੀਂ ਹੁੰਦਾ ਗਾ।
ਹੈ ਨਹੀਂ ਅੱਜ ਤੋਂ ਵੇਚ ਨਹੀਂ ਸਕਦਾ ਕੋਈ।
ਲਿਖਾਈ ਸੀ ਕਰ ਮੈਂ ਕਰਾਉਂਦਾ ਨਹੀਂ ਕਰਾਉਂਦੀ ਆਦਾ ਉੱਥੇ ਆਈ ਬੱਕਰੇ ਵੀ ਚਲੋ।
ਕੋਲੇ ਲੈ ਕੇ ਜਾ। ਇੱਥੇ
ਉਹ ਤੁਰਨ ਵਾਲੇ ਨਹੀਂ ਹੈਗੇ, ਉਹ ਤੁਰਨ ਵਾਲੇ ਨਹੀਂ ਹੈਗੇ, ਉਹ ਤੁਰਨ ਵਾਲੇ ਨਹੀਂ ਹੈਗੇ।
ਆ ਭੈਣ ਦਾ ਖਾਣਾ ਤੂੰ ਭੈਣ ਦਾ ਜਰਾ ਤੂੰ ਮਾਤਾ ਨੂੰ ਭੈਣ ਦਾ ਯਾਰ। ਬਾਅਦ ਬਾਅਦ ਪਾਇਆ 10,000 ਕੀ ਹੈ?
ਉਹਨੂੰ ਇਹਦੇ ਮੋਢਿਆਂ ਤੇ ਬਿਠਾ ਓਏ ਜੱਗੀ ਨੂੰ ਤੇ ਬਾਈ ਨੂੰ, ਇਹਦੇ ਮੋਢਿਆਂ ਤੇ ਬਿਠਾ।
ਕਿਹਨੂੰ ਲੈ ਬਾਹਰ ਬਾਹਰ ਲੈ ਬਾਹਰ ਭੈਣ ਦਾ ਯਾਰ ਬਾਹਰ
ਓਏ ਜਦੋਂ ਦਬਾ ਕੇ ਤੋਰਾਂਗੇ ਬੱਕਰੀ, ਜਦੋਂ ਦਬਾ ਕੇ ਤੋਰਾਂ।
ਬਾਹਰ ਕਦਰੀ ਨਹੀਂ ਕਰਦਾ ਮੈਂ ਥੱਪੜ ਮੋੜ ਕਰਦਾ ਭੈਣ ਦਾ ਜੱਦ ਦੇ।
ਉਹ ਕਦਰੀ ਕਰਦਾ, ਕਦਰੀ ਕਰਦਾ, ਕਦਰੀ ਕਰੀ ਆ ਓਏ, ਕਦਰੀ ਕਰੀ ਆ ਬਾਪੂ, ਹੋਰ ਦੱਸ ਹੁਣ ਕੀ ਹੈ?
ਭੈਣ ਦਾ ਯਾਰ ਮੈਂ ਕੁੱਤੀ ਮੋਕੀ ਜਾਂਦਾ ਗਾ, ਹੋਰ ਕੀ ਹੈਗਾ? ਬੁੱਕਾ ਗੁੱਸਾ ਆ ਗਿਆ ਹੁਣ ਭੈਣ ਦਾ ਯਾਰ, ਹੋਰ ਬਗਈ ਮਰ ਜਾਂਦਾ ਯਾਰ।
ਓ ਮਿੱਠੂ, ਮੇਰੀ ਗੱਲ ਸੁਣ। ਮਾਰ
ਬਸ ਠੀਕ ਆ, ਮੈਂ ਇੱਕ ਬਾਰ ਬੰਦੀ ਨਾ ਯਾਰ।
ਥੋੜਾ ਤੂੰ ਸਾਜੂ
ਓਏ ਇਹ ਬੰਦਾ ਤਾਂ ਹੀ ਤਾਂ
ਭੈਣ ਦਾ ਜਰਾ ਸਰਦਾਰ ਬੰਦਾ ਨਾ ਭੈਣ ਜਦ ਮੇਰੀ ਗੱਲ ਇੱਕ ਵੀ ਕਹੀ ਕਹੀ ਕਿ ਭੈਣ ਦੀ ਲੋੜਾ।
ਗੁੱਸਾ ਕਰ ਗੱਲ ਨਾ ਯਾਰ ਗੱਲ ਤਾਂ ਹੁਣ ਨਾ ਤੈਨੂੰ ਮਿਲਣਾ 30 ਹੁਣ ਤੇ ਬੁੜੇ ਕਹਿਤਾ ਤੇ ਨਾ ਉਹਨੇ 25
ਮੈਂ ਤਾਂ ਤੀ ਕਿਹਾ ਨਹੀਂ।
ਉਹ ਭੈਣ ਦਾ ਯਾਰ, ਹੋਰ ਕੀ ਭੈਣ ਦਾ ਖਾਣ ਯਾਰ ਬਕਈ ਹੋਰ ਯਾਰ।
ਮਿਲਣਾ। ਕਾਲਾ ਕਾਲਾ ਉਹ ਬੱਚੋ ਬੱਚੋ ਵਿਚਾਲੇ ਹੋ ਕਰ।
ਇਹ ਪੁਲਿਸ ਵਾਲੇ ਸੂਟ ਮੰਗ ਰਿਹਾ ਤੂੰ, ਮੈਂ ਗੱਲ ਕੀ ਚੀਜ਼ ਆ ਭੈਣ ਦਾ ਯਾਰ।
ਕਿਹੜੀ ਗੱਲ ਕਰ? ਇੱਕ ਮਾਰ ਜਾ ਚਕਾਂ ਵਿਚਾਲੇ ਕਰ,
ਨਾ ਨਾ, ਕੰਨ ਦੁਖਦਾ ਮੇਰਾ, ਗਲ ਪੈ ਜੂ।
ਹੁਣ ਮੈਨੂੰ ਮੇਰੇ ਸਾਲੇ ਕਹਿੰਦੇ ਅੱਗ ਲਿਆ ਬਾਈ ਇਹਨੂੰ।
ਵਿਚਾਲੇ ਕਰ ਤੇ ਮੇਰਾ ਥਾਂ ਆਕੜੀ ਜਾਂਦਾ ਫਿਰ ਨਾ। ਫੇ ਮੈਂ ਤੈਨੂੰ ਗਲਤ ਕਹੀ ਗੱਲ।
ਖੜ ਜਾ ਕਰੋੜ ਖੜ, ਮੇਰੀ ਗੱਲ ਸੁਣ।
ਹਾਂ,
ਮੈਂ ਇਹਨੂੰ ਭਾਈ ਵਾਂਗੂ ਕਿਸੇ ਨਹੀਂ ਆਦਾ ਵੀ ਭਾਈ ਵਧੀਆ ਤੂੰ ਬੱਕਰੀਆਂ ਵੇਚ ਲੈ, ਵਧੀਆ ਵੇਚ ਲੈ, ਵਧੀਆ ਵੇਚ ਲੈ।
ਚੰਗਾ ਮੈਨੂੰ ਆ।
ਮੇਰਾ ਸਾਲਾ ਕਿਸੇ ਲੋੜ ਨਹੀਂ ਹੁੰਦਾ ਹੈਗਾ ਯਾਰ।
ਮੈਂ ਹੁਣ ਕਹਿਤਾ ਹੁਣ ਨਾ 30 ਨਾ 25 ਕਰ ਦੇ ਬਸ ਕਹਿਤਾ ਵਾ।
ਮੈਂ ਲਿਖਾਈ ਸਾਡੀ ਹੈ,
ਬਸ ਠੀਕ ਆ,
ਹੋਰ ਫਿਰ ਲਿਖਾਈ ਸਾਡੀ ਹੈ।
ਸਹੀ ਆ।
ਉਹ ਹੋਰ ਕੀ ਕਰ, ਛੋਟੇ ਹਰ ਇੱਕ ਪਾਸੇ ਹੋ ਗਏ ਯਾਰ।
ਉਹ ਕਾਹਨੂੰ ਓਏ, ਤੈਨੂੰ ਮੈਂ ਦੱਸਦਾ ਗੱਲ ਵਿੱਚ।
ਹਾਂਜੀ ਹਾਂਜੀ, ਕੋਲੇ ਹੈ ਜੀ।
ਨਹੀਂ ਬਾਈ, ਤੂੰ ਦੂਰ ਨਾ ਜਾਈਂ ਬਾਈ, ਮੇਰੇ ਪੈਸੇ ਲੱਗਣੇ ਹੈਗੇ।
ਮੈਂ ਟੈਨਸ਼ਨ ਨਹੀਂ ਲੈ।
ਇਹ ਹੁਣ ਹੋ ਗਿਆ ਬਾਈ 1.25। ਸਾਰੇ ਬੰਦੇ ਕਹਿੰਦੇ ਥੋੜੇ ਘਣਾ ਕਸਰ ਕੱਢ ਦਈਏ, ਥੋੜੇ ਘਣਾ ਚਲੋ ਆਪ ਲੋ ਵੀ ਕਰ ਲਈ।
ਵਿੱਚੋਂ ਛੋਟ ਦਵਾ ਰਹੇ ਹੈ ਸਾਰੇ ਬੰਦੇ।
ਨਹੀਂ, ਐ ਨਹੀਂ ਗੱਲ ਹੈਗੀ।
ਨਹੀਂ ਬਾਈ, ਆਪਾਂ ਇਹ ਨਹੀਂ ਗੱਲ ਫਿਰ ਕੋਈ ਇਹ ਬਾਈ, ਇਹ ਨਹੀਂ ਗੱਲ ਯਾਰ, ਆਹ ਨਹੀਂ
ਇਹ ਨਹੀਂ ਹੈਗਾ ਯਾਰ, ਆਪਣੇ ਬੰਦੇ ਪੱਖ ਦੇ ਨੇ ਯਾਰ,
ਬਸ।
ਗੱਲ।
ਆਪਣੇ ਬੰਦੇ ਪੱਖ ਦੇ ਨੇ ਹਰੇ। ਇਹ ਕਹਿੰਦੇ ਵੀ
ਸਾਰੇ ਆਪਾਂ ਗੱਲ ਪੱਖ ਦੀ ਕਰਦੇ ਆ।
ਵਧੀਆ ਕੰਮ ਹੈ
ਹਾਂ ਹਾਂ,
ਇਹਦਾ।
ਮੇਰਾ ਹੀ ਹੈ। ਅੱਛਾ,
ਉਹਨੂੰ ਹੱਥ ਲਾ ਖੁੰਝੇ ਤੇ
ਤੇ ਆਪਾਂ ਗੱਲ ਕਾਹਨੂੰ ਸੌਦਾ ਹੋਇਆ ਹੋਇਆ ਕਾਹਤੋਂ ਖਰਾਬ ਕਰਦੇ ਆ?
ਆ ਖੂੰਜੇ ਤੇ ਆ ਜਾਓ ਇਸ ਸਾਈਡ ਨੂੰ।
ਖਰਾਬ ਇਹ ਕਰਦਾ ਯਾਰ। ਨਾ ਇਹ ਨਹੀਂ ਮੇਰਾ ਬਹਾਇਆ ਭੈਣ ਦਾ ਯਾਰ ਦਾ ਕਿ ਮਾਰੇ ਬੰਦੇ ਮੈਂ ਕੁੱਟਾਂ ਨੂੰ ਬਣਾ ਤਾਂ ਤੇਰੀ ਸ਼ਰਮ ਮੈਨੂੰ, ਤੇਰੀ ਸ਼ਰਮ ਆ ਦੇ ਮੈਨੂੰ।
ਮੈਂ ਖਰਾਬ ਗੱਲ ਹੀ ਨਹੀਂ ਕਰੀ। ਮੈਂ ਖਰਾਬ ਕਰਨ ਵਾਲੀ ਗੱਲ ਹੀ ਪਰ ਤਾਏ ਦੀ ਸ਼ਰਮ ਮਾਰੀ ਨਹੀਂ।
ਲੱਗਣਾ ਮਾਜੀ ਲੱਗਦੇ ਬੱਕਰੀਆਂ ਓਏ, ਤੂੰ ਭੈਣ ਚਲਾ ਲਾ ਭੈਣ ਦਾ ਯਾਰ।
ਤਾਏ
ਮੈਨੂੰ ਮੈਂ ਨਹੀਂ ਸ਼ਰਮ ਮਾਰਦਾ ਮੈਂ ਤੇਰੇ ਵੱਲੋਂ ਮੇਰੇ ਮੂੰਹ ਕੁੱਟੇ ਹੋਏ ਨੇ। ਜਾਂ 2000 ਹੋਰ ਪਾ ਦੇ ਯਾਰ, ਬਸ ਵਧਣਾ ਬਾਈ, ਜਾਂ ਦੇ ਭੈਣ ਦਾ ਖਾਸਾ।
ਬਸ ਹੋ ਗਿਆ, ਹੋ ਗਿਆ, ਪਾਲਾ ਯਾਰ, ਭੱਜ
ਹੁਣ ਕੀ ਭੈਣ ਦੀ ਲੰਨ ਪਹਿਲਾਂ, ਹੁਣ ਕੀ ਹੋ ਗਿਆ ਤੈਨੂੰ? ਖਾਸਮਾ ਓਏ
ਨਹੀਂ ਉਹ ਨਹੀਂ।
ਰਾਜਾ ਚਲੋ ਹੋਰ ਮਾਰੋ ਜੱਫੀ ਪਾਓ ਇੱਕ ਦੱਲਾ ਬੰਦਾ ਮਾੜਾ ਤੂੰ
ਆ ਬਾਈ ਖੱਤੇ ਸਾਡੀ ਫੋਟੋ।
ਮੈਂ ਮਾਰਾ ਨਹੀਂ ਯਾਰ, ਮੈਂ ਨਹੀਂ ਕਦਰ ਕਰਦਾ ਯਾਰ। ਫੱਬੀ ਮਾਰ ਹੁਣ।
ਮੂਸੇ ਵਾਲੇ ਵਾਲੀ ਮਾਰਨੀ
ਆਹੇ
ਆ, ਮਾਰੀ ਮੂਸੇ ਵਾਲੇ ਵਾਲੀ।
ਚੱਲ ਆ ਦੇਖਿਓ ਬੱਕੇ ਦੇਖਦੇ ਹੁਣ।
ਬੱਕਰੀਆਂ ਦਿਖਾਉਂਦੇ ਆ।
ਆ ਜਾ, ਛੱਡੀ ਜੀ ਕਿੱਥੇ ਗਈ?
ਆ ਮੇਰੇ ਕੋਲ ਚੱਲ ਆ ਗਿਆ ਮੈਂ, ਚੱਲ ਚੱਲ ਆਈ ਦਿੱਤਾ ਗਾਣੇ ਵਾਲਾ ਵੀ ਗੱਲ ਕਰ ਬੰਦਿਆਂ ਬਿਨਾ ਕਿੱਥੇ ਸੌਦਾ ਯਾਰ ਹਨਾ।
ਆ ਜਾ ਨਾਲ ਹੀ ਆ। ਕਾਹਨੂੰ ਯਾਰ, ਮੇਰਾ ਹਾ ਹੋਰ ਹੀ ਭਕਾਈ ਮਰ ਜਾ ਠੇ।
ਆ ਕੋਲ ਕੇ ਹੁਣ ਕੋਲ ਚਾਚੇ ਯਾਰ
ਹੁਣ ਨਾ ਮਾਰੀ, ਹੁਣ ਨਾ ਮਾਰੀ। ਉਹ ਨਾ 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 ਨਾ, ਉਹ ਨਾ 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 ਨਾ, ਹੁਣ ਨਾ ਕੁੱਟ, ਹੁਣ ਨਾ, ਹੁਣ ਨਾ ਕੁੱਟ।
ਆਹੋ, ਉਹ ਹੁਣ ਬੱਕਰੀ ਹੁਣ
ਹੁਣ ਤੈਨੂੰ ਬੱਕਰੀਆਂ ਦੇ ਦੀਆਂ, ਹੁਣ ਨਾ ਕੁੱਟ। ਹੋਰ ਉਹੀ ਤਾਂ ਗੱਲ ਆ, ਮੋਢਾ ਹਿਲਾ ਕੇ ਧਰ ਦੂੰ ਮੇਰਾ।
ਕਾਹਨੂੰ ਯਾਰ ਮੋਢ
ਮੋਢਾ ਤਾਂ ਮੇਰਾ ਪਹਿਲਾਂ ਨਹੀਂ ਖੜਦਾ,
ਜੱਫੇ ਕਾਹਨੂੰ ਮੈਂ ਆ ਲੋੜੀ ਜਾਂਦਾ ਹੈਗਾ ਇਹ।
ਹੁਣ ਤਾਂ ਆ ਗਿਆ।
ਮੈਂ ਬੰਦੇ ਨੂੰ ਕਹਿੰਦਾ ਲੜ ਕੱਢ
ਕਿਹੜੀਆਂ ਬੱਕਰੀਆਂ ਕੱਢ ਜਿਹੜੀਆਂ
ਆ ਗਈਆਂ ਜੀ। ਆ ਬੱਕਰੀ ਠਾਲੀ ਹੋਏ ਮੁੰਡੇ। ਲਓ ਜੀ।
ਪੈਸੇ ਵੀ ਕਾਠ ਵਾਲੇ ਨੇ।
ਹਾਂ।
ਚਾਰੇ ਆ ਹੋ ਗਈਆਂ ਜੀ।
ਇੱਧਰ ਇੱਧਰ ਕੱਢ ਬਾਹਰ ਉੱਥੇ।
ਇੱਧਰ ਲਿਆ ਕੱਢ ਕੇ।
ਆ ਵਿੱਚ ਦੀ ਪਹਿਲਾਂ।
ਆ ਗਈਆਂ ਕਣੀਆਂ।
ਉਹਦੇ ਕੱਢ।
ਇਹ ਆਉਣਾ ਜੀ ਜਿੱਦਾਂ।
ਓਏ ਆ ਜਾਓ ਜੀ, ਕਹਾਂ ਆ ਜਾਓ ਬਾਪੂ ਜੀ।
ਐਂ ਖੜ।
ਓਏ ਬਾਪੂ, ਕਹਾਂ ਆ ਜਾਓ।
ਆ ਜਾਓ ਜੀ।
ਆ ਲੈ, ਐਂ ਕੱਢ ਕੇ ਖੜਾ ਦੇ। ਆ ਲੈ।
ਆ ਫੜੋ।
ਲਓ ਜੀ, ਤੂੰ ਵਾਧਾ ਕਰ।
ਦੰਦਾਂ ਦੇ ਕਿਵੇਂ ਨੇ?
ਜਮਾ ਓਕੇ ਨੇ।
ਦੰਦਾਂ ਦੇ ਕਿਵੇਂ ਨੇ?
ਦੰਦਾਂ ਦੀਆਂ ਨਵੀਆਂ ਨੇ ਜੀ ਬਿਲਕੁਲ।
ਗੱਬਣ ਕਿਹੜੀ ਕਿਹੜੀ ਇਹਨਾਂ ਚੋਂ?
ਇੱਕ ਉਹ ਗੱਬਣ ਆ ਜੀ, ਇੱਕ ਆਹ ਵਾ, ਇੱਕ ਆਹ ਵਾ।
ਹਾਂ।
ਇਹਦੇ ਮਗਰ ਬੱਚਾ ਜੀ।
ਆ ਫੜੀ, ਬੱਚਾ ਲਿਆ।
ਆ ਬਲਿਆਟਾ।
ਇੱਕ ਵਿਚਾਲੇ ਦੀ।
ਆ ਬੱਚਾ ਲਿਆ ਮੈਂ।
ਬੱਚਾ
ਇਹਨੂੰ ਕੋ ਪੈ ਗਿਆ?
ਪੂਰਾ ਇਹ ਜਾ ਕੇ।
ਮੈਂ ਬੱਚਾ ਲੈ ਕੇ ਆਉਣਾ, ਬੱਚੇ ਦੇ ਡੰਗਰ ਰਹਿਣ ਦੇ।
ਲੈ ਆ।
ਆ ਆ ਕੰਨ ਫੜ ਲੈ ਬੱਕੇ ਦੇ।
ਆ ਕੰਨ।
ਆਹੋ।
ਆ ਨਹੀਂ ਆ।
ਸ਼ੇਰੀ ਬੱਕਰੀ ਦਾ। ਇਹ ਤਾਂ ਹੁਣ ਆਈ ਜਾਂਦੀ ਆ।
ਡੂੰਘੇ ਚ ਨਾ ਜਾਂਦੀ ਉਹ ਦੇਖ।
ਲਾਂਦਾ ਨਹੀਂ ਮਾੜਾ ਆ ਖਾ ਬੱਕਰੀ ਜਮਾ ਤਿਆਰ ਹੈ।
ਫੜ ਲੈ ਇਹਨੂੰ ਮਾੜਾ ਜਿਹਾ ਕਾਲੇ।
ਝੋਲਾ ਪਾ, ਝੋਲਾ ਪਾ ਬੱਕਰੀ ਦੇ।
ਮੈਂ ਫੜ ਲੈਣਾ।
ਆ ਤਿਆਰ ਹੈ।
ਆ ਵੀ ਤਿਆਰ ਆ ਪਾਠਾ ਵੀ ਤਿਆਰ ਆ।
ਆ ਵੀ ਤਿਆਰ ਹੈ।
ਆ ਵੀ ਤਿਆਰ ਆ।
ਉਹ ਵੀ ਤਿਆਰ ਆ।
ਓਏ ਉਰੇ ਆ ਜਾ ਚਾਚਾ।
ਪਹਿਲਾ ਗਰਾਊਂਡ ਤੋਂ ਬੱਕਰੀਆਂ ਦਿਖਾ ਦਿਆ ਉਹਨੂੰ ਬਾਹਰਲੇ ਬੰਦੇ ਨੂੰ।
ਦੇਖ ਲੈ ਕੇ ਭਈ।
ਦਿਖਾਓ।
ਸਿੰਧੀ ਨੇ ਬੱਕੇ ਤੋਂ।
ਹਾਂ।
ਐਨੂੰ ਮੂੰਹ ਕਰ ਲਓ।
ਐਂ ਕਰਕੇ ਖੜਾ ਦੇ।
ਐਨੂੰ ਮੂੰਹ ਕਰ ਲਓ, ਖੜ ਜਾ, ਖੜ ਜਾ, ਕੰਨੀ। ਐਨੂੰ ਘੁਮਾ ਲਓ ਜੀ ਆ ਡੱਬੀ ਬੱਕਰੀ।
ਰੇਟ ਦੱਸਿਓ ਜੀ ਇਹਦਾ ਚਾਚੇ ਨੂੰ। ਮਹਾਰਾਜ।
ਹਾਂਜੀ, ਰੇਟ ਹੋ ਗਿਆ ਜੀ 127।